Punjab ਦੇ ਵਿੱਚ ਤੁਸੀਂ ਕਿਸਾਨਾਂ ਦੇ ਵੱਡੇ ਇਕੱਠ ਜਿਹੜੇ ਦੇਖੇ ਨੇ, ਕਿਉਂਕਿ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਧਰਨਾ ਦਿੰਦੇ ਨੇ, ਪਰ ਉਹ ਧਰਨੇ ਦੀ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਹਾਂ ਕਿ ਉਹ ਧਰਨੇ ਕਾਮਯਾਬ ਕਿਸ ਤਰ੍ਹਾਂ ਹੁੰਦੇ ਨੇ, ਕਿਉਂਕਿ ਜਦੋਂ ਧਰਨਿਆਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡਾ ਇਕੱਠ ਹੁੰਦਾ, ਔਰਤਾਂ ਸ਼ਾਮਲ ਹੁੰਦੀਆਂ ਨੇ, ਨੌਜਵਾਨ ਸ਼ਾਮਲ ਹੁੰਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਕਹਿ ਸਕਦੇ ਆਂਗੇ ਉਸ ਨੂੰ ਚਾਹ ਪਾਣੀ ਦੇ ਲੰਗਰ ਦੀ ਜਿਹੜੀ ਸੇਵਾ ਦੀ ਜ਼ਰੂਰਤ ਪੈਂਦੀ ਆ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਇਹ ਟੈਂਪੂ ਦੇ ਵਿੱਚ ਚਾਹ ਦਾ ਪੂਰਾ ਸਮਾਨ ਆ, ਜਿਹੜੀਆਂ ਚਾਹ ਦੇ ਜਿਹੜੇ ਬੈਗ ਨੇ ਜਿਹੜੇ ਉਹ ਉਹ ਭਰ ਕੇ ਲਿਆਂਦੇ ਜਾਂਦੇ ਨੇ, ਕਿਉਂਕਿ ਪੰਜ ਦਿਨ ਲਗਾਤਾਰ ਜਿਹੜਾ ਧਰਨਾ ਚੱਲੂਗਾ। ਚੀਨੀ ਦੀਆਂ ਜਿਹੜੀਆਂ ਬੋਰੀਆਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਆਉਂਦੀਆਂ ਨੇ। ਤਾਂ ਇਹ ਤਿੰਨ ਵੱਡੇ ਦੇਗਿਆਂ ਦੇ ਵਿੱਚ ਇਹ ਜਿਹੜੇ ਇਸ ਤਰ੍ਹਾਂ ਦੇਗੇ ਨੇ, ਜਿਹੜੇ ਚੁੱਲ੍ਹੇ ਨੇ, ਉਹ ਲਗਭਗ ਜਿੰਨਾ ਟਾਈਮ ਧਰਨਾ ਚੱਲਦਾ ਉਸੇ ਤਰ੍ਹਾਂ ਇਹ ਚੱਲਦੇ ਰਹਿੰਦੇ ਨੇ। ਇਹਨਾਂ ਦੇ ਵਿੱਚ ਅੱਗ ਬਲਦੀ ਰਹਿੰਦੀ ਆ, ਚਾਹ ਬਣਦੀ ਰਹਿੰਦੀ ਆ। ਤੇ ਚਾਹ ਇਹ ਨਹੀਂ ਕੋਈ ਕਿ ਇਹ ਸਿਰਫ ਕਿਸਾਨਾਂ ਲਈ ਹੁੰਦੀ ਆ, ਜਾਂ ਜਿਹੜੇ ਲੋਕ ਰਾਹਗੀਰ ਲੋਕ ਨੇ, ਜਿਵੇਂ ਹੁਣ ਅੱਜ ਸੰਗਰੂਰ ਦੇ ਵਿੱਚ ਧਰਨਾ ਲੱਗਿਆ ਹੋਇਆ ਹੈਗਾ, ਤੁਸੀਂ ਦੇਖੋ ਜਿਹੜੇ ਆਸ-ਪਾਸ ਦੇ ਲੋਕ ਨੇ ਜਿਹੜੇ ਹੋਰ ਲੰਘ ਰਹੇ ਨੇ, ਉਹਨਾਂ ਨੂੰ ਵੀ ਜਿਹੜੀ ਚਾਹ ਇੱਥੋਂ ਸਪਲਾਈ ਹੋ ਰਹੀ ਆ। ਪਰ ਇਹ ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਰਸੋਈ ਹੈਗੀ, ਇਸ ਰਸੋਈ ਦੀ ਦੇਖ ਰੇਖ ਜਿਵੇਂ ਆਪਾਂ ਘਰਾਂ ਦੇ ਵਿੱਚ ਕਰਦਾ, ਉਸੇ ਤਰ੍ਹਾਂ ਇੱਕ ਜ਼ਿੰਮੇਵਾਰ ਬੰਦੇ ਨੂੰ ਇਸ ਦਾ ਪੂਰਾ ਜਿਹੜਾ ਚਾਰ ਸੰਭਾਇਆ ਹੈ। ਸਾਡੇ ਨਾਲ ਅਜੈਬ ਸਿੰਘ, ਜਿਹੜੇ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ, ਮਾਫ ਕਰਨਾ, ਦੋ ਹਜ਼ਾਰ ਚਾਰ ਤੋਂ ਇਸ ਜਥੇਬੰਦੀ ਨਾਲ ਜੁੜੇ ਨੇ। ਭਾਵੇਂ ਇਕੱਠ ਸੌ ਬੰਦੇ ਦਾ ਕਰਨਾ ਹੋਵੇ, ਭਾਵੇਂ ਲੱਖ ਬੰਦੇ ਦਾ ਕਰਨਾ ਹੋਵੇ, ਤਾਂ ਅਰੇਂਜਮੈਂਟ ਇਹਨਾਂ ਨੇ ਕਰਨਾ ਹੁੰਦਾ। ਅਜੈਬ ਸਿੰਘ ਜੀ, ਕਿਵੇਂ ਦੇਖਦੇ ਹੋ ਫਿਰ, ਕਿੰਨੀ ਇੱਕ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਤਾਂ ਕੋਈ ਨਹੀਂ ਜੀ, ਜਿਉਂ ਜੇ ਇਕੱਠ ਘੱਟ ਹੈ ਫੇਰ ਹੌਸਲਾ ਉਹਨਾਂ ਆਉਂਦਾ ਨਹੀਂ। ਮੈਂ ਇਸ ਭਾਲਦਾ ਮੈਂ ਦੋ ਹਜ਼ਾਰ ਚਾਰ ਤੋਂ ਲੈ ਕੇ ਭਾਲਦਾ ਵੀ ਇਕੱਠ ਵੱਡਾ ਹੋਵੇ, ਵੀ ਜਿੰਨਾ ਵੀ ਸਾਡਾ ਇਕੱਠ ਵੱਡਾ ਹੁੰਦਾ ਉਹਨਾਂ ਸਾਨੂੰ ਸਾਡੀ ਸਾਰੀ ਟੀਮ ਨੂੰ ਹੌਸਲਾ ਰਹਿੰਦਾ ਹੈਗਾ। ਕਿਉਂ ਚਾਹ ਦੇ ਵਿੱਚ ਰੁੱਧੇ ਰਹਿੰਦੇ ਹੈਗੇ, ਪਤਾ ਲੱਗੇ ਵੀ ਅੱਜ ਚਾਰ ਗੱਟੇ ਲੱਗੇ, ਪੰਜ ਗੱਟੇ ਲੱਗੇ। ਜਿਵੇਂ ਹੁਣ ਬਰਨਾਲੇ ਦਾ ਇਕੱਠ ਹੁੰਦਾ ਹੈਗਾ, ਉੱਥੇ ਜਦੋਂ ਦਿੱਲੀ ਦਾ ਅੰਦੋਲਨ ਚੱਲਦਾ ਸੀਗਾ ਤਾਂ ਉੱਥੋਂ ਮੈਨੂੰ ਸੂਬਾ ਟੀਮ ਨੇ ਦਿੱਲੀ ਤੋਂ ਭੇਜਿਆ। ਇਕੱਲੇ ਮਤਲਬ ਸਾਡੀ ਟੀਮ ਨੇ ਸੰਗਰੂਰ ਜ਼ਿਲ੍ਹੇ ਦੀ ਨੇ ਤੀਹ ਗੱਟੇ ਵਾਲੇ ਨੇ, ਟੋਟਲ ਲੱਗੇ ਤੇ ਚੁਰੰਜਾ ਗੱਟੇ, ਚੌਵੀ ਗੱਟੇ ਦੂਜੇ ਲੰਗਰਾਂ 'ਚ, ਤੀਹ ਗੱਟੇ ਮੈਂ ਆਪਦੇ ਦੇਗਾਂ ਵਿੱਚ ਬਾਲ ਕੇ ਲੋਕਾਂ ਨੂੰ ਪਿਆ ਦੇ ਤੇ। ਜਿੰਨਾ ਵੀ ਮਤਲਬ ਇਕੱਠ ਹੈਗਾ ਸਾਡਾ ਇਕੱਠ ਦੇ ਨਾਲ ਹਿਸਾਬ ਹੈ।
ਅੱਛਾ, ਜਿਵੇਂ ਹੁਣ ਤੁਸੀਂ ਜ਼ਿਕਰ ਕਰਿਆ ਕਿ ਵੱਡੀਆਂ ਰੈਲੀਆਂ ਵੀ ਹੁੰਦੀਆਂ ਨੇ, ਕਈ ਤਾਂ ਛੋਟੇ ਧਰਨੇ ਹੁੰਦੇ ਨੇ, ਜਿਵੇਂ ਜ਼ਿਲ੍ਹਿਆਂ 'ਚ ਚੱਲਦੇ ਨੇ, ਬਲਾਕਾਂ 'ਚ ਚੱਲਦੇ ਨੇ। ਜਦੋਂ ਵੱਡਾ ਕੋਈ ਇਕੱਠ ਕਾਲ ਦੇ ਦਿੰਦੀ ਹੈ ਜਥੇਬੰਦੀ, ਉਹ ਕਿੰਨਾ ਕੁ ਵੱਡਾ ਇਕੱਠ ਹੋ ਜਾਂਦਾ?
ਇਕੱਠ ਦਾ ਦੇਖੋ, ਜਿਵੇਂ ਹੁਣ ਅਸੀਂ ਪੰਦਰਾਂ ਮਾਰਚ ਨੂੰ ਤੇਈ 'ਚ ਬਾਹਰਲੀਆਂ ਕੰਪਨੀਆਂ ਬੁਲਾਈਆਂ ਨੇ ਭਗਵੰਤ ਮਾਨ ਨੇ, ਅਸੀਂ ਸਾਡੀ ਜਥੇਬੰਦੀ ਵਿਰੋਧ ਕਰਨ ਵਾਸਤੇ ਗਈ ਹੈ। ਹੁਣ ਤੁਰਤ ਪੈਰ ਦੀ ਕਾਲ ਤੇ ਸਰਕਾਰ ਨਾਲ ਤਣਾਅ ਹੋ ਗਿਆ ਸਾਡਾ ਵੀ ਅਸੀਂ ਕੰਪਨੀ ਆਉਣ ਨਹੀਂ ਦੇਣੀ ਆ। ਸੇਕੜ ਸਰਕਾਰ ਨੇ ਸਾਨੂੰ ਪੈਲਸ ਦਿੱਤਾ, ਤਾਂ ਮੰਨ ਇੱਧਰੋਂ ਸੂਬਾ ਟੀਮ ਨੇ ਮੈਨੂੰ ਰਾਤ ਦੇ ਸਾਢੇ ਨੌ ਵਜੇ ਕਾਲ ਕਰੀ ਵੀ ਜੈਬ ਤੈਂ ਲੰਗਰ ਲੈ ਕੇ ਜਾਣਾ ਹੈ। ਤਾਂ ਮੈਂ ਮਤਲਬ ਇੱਥੋਂ ਚਾਰ ਵਜੇ ਆ ਕੇ ਅੱਠ ਵਜੇ ਨੂੰ ਗਿੱਲ ਪੈਲਸ ਦੇ ਵਿੱਚ ਪਹੁੰਚ ਗਿਆ ਸੀ। ਉੱਥੇ ਲਗਭਗ ਵੀਹ ਹਜ਼ਾਰ ਦਾ ਇਕੱਠ ਸੀਗਾ।
ਕਿਉਂ ਪੂਰਾ ਸੱਦਾ ਨਹੀਂ ਸੀਗਾ, ਵੀਹ ਹਜ਼ਾਰ ਦੇ ਇਕੱਠ ਨੂੰ ਸਾਰਾ ਸਰਚਾਤਾ। ਉਰੇ ਹੈਗਾ ਹੁਣ ਦਿੱਲੀ ਦਾ, ਜਿੱਥੇ ਵੀ ਅਸਲ ਤਾਂ ਮੰਨ ਸਾਡੀ ਸੂਬਾ ਟੀਮ ਦੇ ਨੁਮਾਇੰਦਾ ਇਹ, ਜਿਵੇਂ ਚੰਡੀਗੜ੍ਹ ਜਾਣਾ ਉੱਥੇ ਮੇਰੀ ਡਿਊਟੀ ਹੈ।
ਅੱਛਾ, ਫਿਰ ਇਹ ਸਾਰਾ ਸਮਾਨ ਬਰਤਨ ਤੁਹਾਡਾ ਆਪਣਾ ਰਹਿੰਦਾ ਹੈਗਾ ਜਾਂ ਫਿਰ ਤੁਸੀਂ ਰੈਂਟ ਤੇ ਲੈਂਦੇ ਹੋ?
ਨਾ ਨਾ, ਇੱਕ ਵੀ ਆ ਇਕੱਲੇ ਟੇਬਲਾਂ ਤੋਂ ਬਿਨਾਂ ਸਾਡੇ ਕੋਲ ਇੱਕ ਕੌਲੀ ਵੀ ਨਹੀਂ ਕਿਰਾਏ 'ਤੇ ਆਉਂਦੀ। ਏ ਟੂ ਜ਼ੈਡ ਜਿੰਨਾ ਹੁਣ ਮੇਰੇ ਆਪਣੇ ਸੰਗਰੂਰ ਜ਼ਿਲ੍ਹੇ ਕੋਲੇ ਆ, ਇੰਨਾ ਇੰਨਾ ਪ੍ਰੋਗਰਾਮ ਬਰਨਾਲੇ ਕੋਲੇ ਆ, ਮਾਨਸਾ ਬਠਿੰਡੇ ਕੋਲੇ ਹੈਗਾ। ਜਦੋਂ ਹੁਣ ਬਰਨਾਲੇ ਵੱਡੀ ਰੈਲੀ ਕਰਦੇ ਹਾਂ, ਫਿਰ ਉਦੋਂ ਬਰਨਾਲੇ ਦਾ ਲੰਗਰ ਅਲੱਗ ਹੁੰਦਾ, ਸੰਗਰੂਰ ਦਾ ਅਲੱਗ ਹੈ।
ਸਾਰਾ ਲੰਗਰ ਦੀ ਗੱਲ ਕਰਾਂ, ਜਿਵੇਂ ਸਾਰੇ ਚੀਜ਼ਾਂ ਜਦੋਂ ਇੱਕ ਵੱਡਾ ਹੋ ਜਾਂਦਾ ਤਾਂ ਫਿਰ ਉਦੋਂ ਕਿੰਨਾ ਕੁ ਵੱਡਾ ਇਕੱਠ ਹੁਣ ਤੱਕ ਤੁਸੀਂ ਭੁਗਤਾਇਆ?
ਅਸੀਂ ਉੱਥੇ ਦੇਖੋ ਚਾਰ ਲੰਗਰਾਂ ਨੇ ਲਗਭਗ ਦੋ ਦੋ ਲੱਖ ਦਾ ਇਕੱਠ ਭੁਗਤਾਇਆ ਗਾ। ਇਹਦਾ ਦਿੱਕਤ ਨਹੀਂ, ਚਾਹੇ ਜਥੇਬੰਦੀ ਦੇ ਸਾਰਿਆਂ ਲੋਕਾਂ ਦੇ ਸਾਰੇ ਆ। ਜੇ ਸਾਡੇ ਮਤਲਬ ਜਥੇਬੰਦੀ ਦਸ ਲੱਖ ਦਾ ਇਕੱਠ ਵੀ ਕਰਦੇ ਤਾਂ ਅਸੀਂ ਚਾਰ ਜ਼ਿਲ੍ਹੇ ਚਾਹ ਦਸ ਲੱਖ ਦੇ ਇਕੱਠ ਨੂੰ ਵੀ ਪਿਆ ਸਕਦੇ ਹਾਂਗੇ। ਚਾਹ ਦੀ ਕੋਈ ਕਮੀ ਨਹੀਂ ਰਹਿੰਦੀ, ਕਿਉਂ ਦੁੱਧ ਲੋਕਾਂ ਨੇ ਲਿਆਉਣਾ ਹੈਗਾ।
ਫਿਰ ਇਹ ਮਤਲਬ ਕਿ ਕਿਉਂਕਿ ਜਦੋਂ ਧਰਨੇ 'ਚ ਲੋਕ ਆਉਂਦੇ ਨੇ, ਬੁੜੀਆਂ ਆਉਂਦੀਆਂ ਨੇ, ਤਾਂ ਚਾਹ ਸਰਦੀ ਦੇ ਵਿੱਚ ਖਾਸ ਤੌਰ ਤੇ ਜ਼ਿਆਦਾ ਲੱਗਦੀ ਆ ਹਨਾ, ਤਾਂ ਮਿੱਠੀ ਫਿੱਕੀ ਦੋਨੋਂ ਦਿੰਦੇ ਹੋ?
ਫਿੱਕੀਆਂ ਨੂੰ ਫਿੱਕੀ ਵੀ ਦਿੰਦੇ ਹੈਗੇ, ਮਿੱਠਿਆਂ ਨੂੰ ਮਿੱਠੀ। ਜਿਵੇਂ ਕੁਛ ਆਗੂ ਨੇ ਉਹ ਨਾ ਫਿੱਕੀ ਪੀਣ ਨਾ ਖੰਡ ਵਾਲੀ, ਉਹਨੂੰ ਸ਼ੱਕਰ ਦੀ ਵੀ ਦਿੰਦੇ, ਉਹ ਪਈ ਹੈ ਸ਼ੱਕਰ।
ਮਤਲਬ ਕਿ ਹਰ ਚੀਜ਼ ਦਾ ਧਿਆਨ ਰੱਖਿਆ ਜਾਂਦਾ।
ਹਰ ਦਾ ਸਾਨੂੰ ਦੇਖਣਾ ਪੈਂਦਾ। ਜਿਵੇਂ ਸੂਬਾ ਟੀਮ ਹੈ, ਹੁਣ ਸੂਬਾ ਟੀਮ ਵਾਲਾ ਵੱਡੇ ਚੰਡੀਗੜ੍ਹ ਵਾਗੇ, ਉਹਨਾਂ ਵਾਸਤੇ ਕਈ ਵਾਰ ਕੁਝ ਖਾਣ ਪੀਣ ਵਾਸਤੇ ਵੀ ਲਿਆਉਣਾ ਪੈਂਦਾ, ਕਿਉਂ ਪਰੇਸ਼ਾਨੀ 'ਚ ਰਹਿੰਦੇ ਨੇ। ਚਾਹ ਦੀ ਹੁਣ ਉਹਨਾਂ ਨੂੰ ਹੈ ਜ਼ਿੰਮੇਵਾਰੀ ਹੈ ਮੇਰੀ ਵੀ ਸੂਬਾ ਟੀਮ ਕੋਲ ਤਾਂ ਆਹ ਤਾਂ ਹੁਣ ਦੇਖੋ ਸੰਗਤ ਹੈ,
ਤੁਸੀਂ ਦੇਖੋ ਸੰਗਤ ਜਿਹੜੀ ਉਰੇ ਆਉਂਦੀ ਆ, ਆਹ ਦੁੱਧ ਦੇਖੋ ਤੁਸੀਂ, ਇਸੇ ਤਰ੍ਹਾਂ ਦੁੱਧ ਜਿਹੜਾ ਫਿਰ ਦੁੱਧ ਮੁੱਲ ਲੈਂਦੇ ਹੋ ਜਾਂ ਇਸੇ ਤਰ੍ਹਾਂ ਆਟੋਮੈਟਿਕ ਆ?
ਇੱਕ ਲੀਟਰ ਨਹੀਂ ਅੱਜ ਤੱਕ ਵੀ ਕਦੇ ਲੀਟਰ ਅਸੀਂ ਦੁੱਧ ਇੱਕ ਅੰਮ੍ਰਿਤਸਰ ਤੋਂ ਬਿਨਾਂ ਲੈਤਾ ਨਹੀਂ। ਉਹਨੇ ਹੀ ਮੰਨ ਲਓ ਫਿਰ ਉਹ ਬਚ ਗਿਆ ਇਕਤਾਲੀ ਸੌ ਦਾ ਪਾ ਕੇ ਸੂਬੇ ਨੂੰ ਪੈਸੇ ਜਮ੍ਹਾਂ ਕਰਾਤੇ। ਮੱਝ ਸਾਨੂੰ ਲਾਉਂਦੇ ਹਾਂ, ਦੁੱਧ ਪਿਆ ਦੇਖੋ ਆ ਚਾਹ ਚੱਲਦੀ ਹੈਗੀ, ਜਿੰਨਾ ਮਤਲਬ ਇਕੱਠ ਵਧੀ ਜਾਊਗਾ ਉਹਨਾਂ ਪਿੰਡਾਂ ਦੇ ਵਿੱਚ ਦੁੱਧ ਨੇ ਆਈ ਜਾਣਾ ਹੈਗਾ। ਜੇ ਹੁਣ ਦੁੱਧ ਮੁੱਲ ਲਈਏ ਫਿਰ ਤਾਂ ਅਸੀਂ ਬਹੁਤ ਲੋਕਾਂ ਦੇ ਭਾਰ ਪਾ ਦਿਆਂਗੇ, ਸਾਤੋਂ ਖੰਡ ਚਾਹ ਦੇ ਨਹੀਂ ਭਾਰ ਉਹ ਮੁੱਕਦਾ ਹੈਗਾ।
ਕਿਉਂਕਿ ਜਿਹੜੀ ਇਹ ਖੰਡ ਆ ਜਾਂ ਚਾਹ ਹੈਗਾ ਜਾਂ ਸਿਰਫ ਜਿਹੜੀ ਇਹ ਲਈ ਜਾਂਦੀ ਆ, ਇਹ ਉਹ ਤਸਵੀਰ ਤੁਹਾਨੂੰ ਦਿਖਾਈ ਆ ਕਿ ਜਦੋਂ ਧਰਨੇ ਕਾਮਯਾਬ ਹੁੰਦੇ ਨੇ। ਪਰ ਖਾਸ ਤੌਰ ਤੇ ਤੁਸੀਂ ਦੇਖੋ ਜਿਵੇਂ ਹੁਣ ਇਹ ਚਾਹ ਦਾ ਲੰਗਰ ਚੱਲ ਰਿਹਾ ਨਾਲ ਦੀ ਨਾਲ, ਤਾਂ ਇੱਥੇ ਹਰ ਕੋਈ, ਜਿਵੇਂ ਪਹਿਲਾਂ ਵੀ ਜ਼ਿਕਰ ਕਰਿਆ, ਚਾਹੇ ਕੋਈ ਬਾਹਰਲਾ, ਚਾਹੇ ਕੋਈ ਧਰਨੇ ਨਾਲ ਸੰਬੰਧਿਤ ਆ, ਚਾਹੇ ਨਾ ਹੈਗਾ, ਤਾਂ ਲੰਗਰ ਚਾਹ ਜਿਹੜੀ ਉਹ ਸਭ ਲਈ ਜਿਹੜੀ ਮੁਹੱਈਆ ਉਹ ਕਰਵਾਈ ਜਾਂਦੀ ਹੈਗੀ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਬੁੱਲਰ, Punjab Tak, ਸੰਗਰੂਰ।